Kisan ਮੇਲੇ ਦਾ ਸਭ ਤੋਂ ਵਧੀਆ ਹਿੱਸਾ ਪਸ਼ੂ ਪਾਲਣ ਮੇਲਾ।
ਸੋ ਦੋਸਤੋ, ਤੁਸੀਂ ਚੈੱਕ ਕਰ ਸਕਦੇ ਹੋ ਜਿਹੜੇ ਡੰਗਰ ਹੁੰਦੇ ਆ, ਗਾਵਾਂ ਮੱਝਾਂ।
ਅੱਜ ਤੁਹਾਨੂੰ ਲੈ ਕੇ ਆ ਗਏ ਹਾਂ ਜੀ ਪਸ਼ੂ ਪਾਲਣ ਮੇਲੇ ਤੇ।
ਸੋ ਆਹ ਦੇਖੋ ਸਾਰੇ ਸਾਹਮਣੇ ਜਿਹੜੀਆਂ ਇਹਨਾਂ ਦੀਆਂ ਸਰਕਾਰੀ ਗਾਵਾਂ ਮੱਝਾਂ ਵਾ।
ਤੁਹਾਨੂੰ ਅੱਜ ਪਸ਼ੂਆਂ ਬਾਰੇ ਜਾਣਕਾਰੀ ਤੇ ਇਹਨਾਂ ਦੇ ਬਾਰੇ ਸਭ ਕੁਝ ਦੱਸਾਂਗੇ। ਆਜੋ ਜੀ, ਸ਼ੁਰੂ ਕਰਦੇ ਹਾਂ ਵੀਡੀਓ ਨੂੰ।
ਕਿਆ ਬਾਤ ਹੈ।
ਸੋ ਹਾਂਜੀ ਵੀਰੋ, ਆ ਹੈਗੀਆਂ ਜੀ ਬਤਕਾਂ, ਇਹ ਵੇਚਦੇ ਵੀ ਆ।
ਪੂਰੇ ਨਿਆਰੇ ਨਾਲ ਤੈਰਦੀਆਂ ਫਿਰਦੀਆਂ ਨਾ, ਇਹ ਨਹੀਂ ਟਿਕ ਕੇ ਬਹਿੰਦੀਆਂ ਹੋਣੀਆਂ ਬੱਤਖਾਂ।
ਇੱਥੇ ਥੱਲੇ ਜਿਹੜੀਆਂ ਮੱਛੀਆਂ ਵਾ, ਧਿਆਨ ਨਾਲ ਦੇਖੋ, ਇਹ ਬਤਕਾਂ ਮੂੰਹ ਮਾਰ ਰਹੀਆਂ ਉਹਦੇ ਵਿੱਚ ਮੱਛੀਆਂ ਨੂੰ ਖਾਣ ਦੀ, ਫੜਨ ਦੀ ਕੋਸ਼ਿਸ਼ ਕਰ ਰਹੀਆਂ, ਪਰ ਇਹਨਾਂ ਦੀ ਕਿਸਮਤ ਇੰਨੀ ਖਰਾਬ ਆ ਵਿਚਾਰਿਆਂ ਨੂੰ, 2 ਦਿਨ ਹੋ ਗਏ, ਅੱਜ ਮੇਲੇ ਦਾ ਦੂਜਾ ਦਿਨ, ਇਹਨਾਂ ਦੇ ਹੱਥਾਂ ਦੀ ਨਹੀਂ ਇੱਕ ਵੀ ਮਛਲੀ।
ਉਹਦੇ ਮੱਛੀਆਂ ਇਹ ਖਾਂਦੇ ਆ, ਖਾਂਦੇ ਨੀ ਮੱਛੀਆਂ। ਉਹਨਾਂ ਦਾ ਖਾਣਾ ਰੱਖਿਆ ਹੋਇਆ ਵਾ, ਫੜਨ ਦੀ ਕੋਸ਼ਿਸ਼ ਕਰਦੀ ਆ ਹਨਾ। ਉਹਦੇ
ਸਾਹਮਣੇ ਦੇਖੋ ਜੀ ਮੱਛੀ ਅਤੇ ਬੱਤਖ ਪਾਲਣ, ਬੱਤਖ ਦਾ ਘਰ ਵੀ ਤੁਸੀਂ ਦੇਖ ਸਕਦੇ ਹੋ ਜੀ। ਨਾਲ ਹੀ ਤੁਸੀਂ University ਵਾਲਿਆਂ ਦੀ ਫਿਸ਼ ਚੈੱਕ ਕਰ ਸਕਦੇ ਹੋ, ਜੋ ਕਿ ਕਾਫੀ ਵੱਡੇ ਸਾਈਜ਼ ਦੇ ਵਿੱਚ ਆ ਜੀ।
ਮੱਛੀਆਂ ਵੀ
ਆਹ ਦੇਖੋ ਜੀ, ਆਹ ਹੈਗੇ ਆ ਜੀ ਬਤਖਾਂ ਦੇ ਆਂਡੇ। ਆ ਜਿਹੜੀਆਂ ਬਤਖਾਂ ਵਿੱਚ ਆ, ਇਹਨਾਂ ਦੇ ਆਂਡੇ ਨਹੀਂ ਆ। ਸੋ ਯਾਰ ਨੇ ਪਸ਼ੂ ਪਾਲਣ ਮੇਲੇ ਵਿੱਚ ਖਾਣ ਪੀਣ ਦੀਆਂ ਵੀ ਆਈਟਮਾਂ ਸੀ, ਜਿਵੇਂ ਹੋ ਗਿਆ ਫਿਸ਼ ਸਮੋਸਾ ਤੇ ਫਿਸ਼ ਹੋ ਗਿਆ ਪਿੱਲਨ ਪਿੱਲਨ ਕਾਟਨ ਵਾਲਾ, ਇਹਨਾਂ ਕੋਲ ਡਰਿੰਕ ਵੀ ਆ।
ਚੈੱਕ ਕਰੋ, ਮੁਰਗਾ ਅੰਦਰ ਲੁਕਿਆ ਹੋਇਆ ਵਾ, ਆ ਹੀ ਨਹੀਂ ਰਿਹਾ। ਆ ਅੰਡੇ ਪਏ ਆ ਇਹਨਾਂ ਦੇ, ਉਹ ਅੰਦਰ ਭੱਜਿਆ ਹੋਇਆ ਤੇ ਆਹ ਥੱਲੇ ਬੈਠਾ ਛੋਟਾ।
ਆਹ ਦੇਖੋ ਜੀ ਪਿਓਰ ਮੁਰਗੇ ਆ ਜਿਹੜੇ ਪੂਰੀ ਚੰਗੀ ਤਰ੍ਹਾਂ ਇਹਨਾਂ ਦੀ ਦੇਖਭਾਲ ਕੀਤੀ ਜਾਂਦੀ ਆ, ਤਗੜਾ ਖਾਣਾ ਖਵਾਇਆ ਜਾਂਦਾ, ਤੁਸੀਂ ਦੇਖ ਸਕਦੇ ਹੋ।
ਕਿਆ ਬਾਤ ਹੈ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਡੰਗਰ ਡੁੰਗਰ ਅੰਦਰ। ਹੁਣ ਵਿਚਾਰੇ ਥੱਕ ਗਏ ਆ ਸਵੇਰ ਦੇ ਲੋਕ ਦੇਖ ਦੇਖ ਕੇ ਨਾ, ਕਿਸਾਨ ਕਿੰਨੇ ਆ ਰਹੇ ਆ ਪੰਜਾਬੀ ਆਪਣੇ।
ਇਸ ਕਿਸਾਨ ਮੇਲੇ ਦੇ ਵਿੱਚ ਪਹਿਲੀ ਵਾਰ ਕਿਸਾਨ ਵੀਰਾਂ ਲਈ ਲੰਗਰ ਵੀ ਲੱਗਿਆ ਹੋਇਆ ਸੀ, ਬਹੁਤ ਹੀ, ਉਹ ਵੀ ਜਿੰਨਾ ਮਰਜ਼ੀ ਖਾਓ। ਬਾਕੀ ਮੇਲੇ ਦੇ ਵਿੱਚ ਪਕੌੜੇ, ਜਲੇਬੀਆਂ ਦੇ ਠੰਡੇ ਠੁੰਡੇ ਹੋਣਾ ਤਾਂ ਲਾਜ਼ਮੀ ਆ। ਆ ਡੰਗਰਾਂ ਵਾਲੇ ਜਿਹੜੇ ਮੰਨ ਕੇ ਚਲੋ ਮੱਝਾਂ ਗਾਵਾਂ ਲਈ ਗਲ 'ਚ ਬੰਨਣ ਵਾਲੇ ਰੱਸੀਆਂ ਵੀ ਮਿਲਦੀਆਂ ਪਈਆਂ ਸੀ।
ਚਲੋ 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 ਚਲੋ
ਨਾਲ ਦੀ ਨਾਲ ਗੰਨਿਆਂ ਜੂਸ ਵੀ ਸਪੈਸ਼ਲ ਚੱਲ ਰਿਹਾ ਤੇ ਬੱਤਾ ਵੀ ਚੱਲ ਰਿਹਾ ਗੋਲੀ ਵਾਲਾ।
ਚਲੋ ਚਲੋ। ਸੋ ਦੋਸਤੋ, ਖਰਗੋਸ਼ ਆ ਚੁੱਕੇ ਆ, ਤੁਸੀਂ ਚੈੱਕ ਕਰ ਸਕਦੇ ਹੋ। ਫੜੋ ਉਹਨੂੰ, ਕੱਢੋ ਵਿੱਚੋਂ ਖਰਗੋਸ਼ ਨੂੰ ਬਾਹਰ। ਹੋ ਰਿਹਾ, ਖਾ ਰਿਹਾ ਅੰਦਰ ਚਾਰਾ ਆਪਣਾ ਉਹ। ਉਸਤਾਦ ਜੀ ਪੰਗੇ ਲੈ ਰਿਹਾ, ਵਾਹ ਵਾਹ, ਸ਼ਾਬਾ ਸ਼ਾਬਾ ਸ਼ਾਬਾ। ਉਹ ਵੀ ਸੁੱਤਾ ਪਿਆ ਵਿਚਾਰਾ। ਇਹ ਕੀ ਚੀਜ਼ ਆ ਇਹ?
ਬਟੇਰ।
ਬਟੇਰ ਆ, ਖਤਰਨਾਕ ਰਹਿੰਦੇ ਆ ਨਾ ਇਹ। ਲਓ ਜੀ, ਬਟੇਰ ਚੈੱਕ ਕਰੋ। ਬਿਨਾਂ ਪਾਣੀ ਵਾਲੇ ਕਿ ਪਾਣੀ ਵਾਲੇ ਆ? ਆਹ ਲਿਖੇ ਰੇਟ ਲਿਸਟ ਇਹਨਾਂ ਦੀ, 20 ਰੁਪਏ ਤੋਂ ਸਟਾਰਟ ਆ। ਉਹ ਤਾਂ 12 ਰੁਪਏ ਦਾ ਵਾ
ਹਾਂ।
ਬਟੇਰ, 12 ਰੁਪਏ ਦਾ ਵਾ।
ਹਾਂ, ਸੇਲ ਕਰ।
ਆਹ ਅੰਡੇ ਵੀ ਪਏ ਹੋਏ ਆ ਇਹਨਾਂ ਦੇ, ਆਹ ਦੇਖੋ, ਆਹ ਵੀ ਅੰਡੇ ਵੀ ਪਏ ਆ ਇਹਨਾਂ ਨੇ, ਤਾਜ਼ੇ ਤਾਜ਼ੇ ਅੰਡੇ ਆ ਇਹਨਾਂ ਦੇ।
ਉਹ ਤਾਂ ਇੱਕ ਦਿਨ ਦਾ ਹੋਣਾ।
ਆਂਡੇ ਨਾਲ ਦੀ ਨਾਲ ਹੀ ਪਏ ਆ ਇਹਨਾਂ ਦੇ। ਉਹ ਕਿੱਡਾ ਤਕੜਾ ਉਸਤਾਦ ਪੰਗੇ ਲੈਣ ਲੱਗਾ ਹੋਇਆ ਉਧਰ।
ਇਹਨਾਂ ਮੁਰਗਿਆਂ ਦੇ ਤਾਂ ਨਜ਼ਾਰੇ ਸੀ ਮੇਲੇ ਦੇ ਵਿੱਚ, ਇਹਨਾਂ ਨੂੰ ਅਨਲਿਮਟਿਡ ਖਾਣ ਨੂੰ ਮਿਲਿਆ ਸੀ।
ਯਾਰ ਗੁੱਸਾ ਆ ਗਿਆ ਉਹਨੂੰ, ਉਹਨੂੰ ਗੁੱਸਾ ਆ ਗਿਆ ਓਏ। ਹਾਂ, ਕਿੱਦਾਂ ਠੀਕ ਹੈ?
नीचे वाले नहीं की।
ਲਓ ਮਿੱਤਰੋ, ਲਓ ਲਓ।
अरे नहीं रहने दो।
ਉਸਤਾਦ ਕਿਤੇ ਟਲਦਾ ਵਾ, ਉਹਨੂੰ ਡਰਾਤਾ ਵਿਚਾਰੇ ਨੂੰ, ਉਹ ਭੱਜਿਆ ਫਿਰਦਾ ਵਾ। ਆਹ ਤਕੜਾ ਥੱਲੇ ਵਾਲਾ।
ਤੂੰ ਵੀ ਕਰਦੇ ਭੋਰਾ ਕ।
ਪੂਰੇ ਲਾਈਨ ਦੇ ਵਿੱਚ ਚੋਗਾ ਖਾਈ ਜਾ ਰਿਹਾ ਵਾਰੀ ਵਾਰੀ, ਜਿੰਨਾ ਜੀ ਕਰਦਾ ਵਾ। ਢਿੱਡ ਭਰੇ ਹੋਏ ਇਹਨਾਂ ਸਾਰਿਆਂ ਦੇ, ਬਾਕੀ ਫਿਰ ਵੀ ਲੱਗੇ ਹੋਏ ਆ।
ਹਾਂ, ਆਂਡਾ ਆਂਡਾ ਲੈ ਲਾ ਬਾਈ ਤੋਂ 10 ਰੁਪਏ ਦਾ ਆਮਲੇਟ ਬਣਾ ਲਾਂਗੇ।
ਆਂਡੇ ਤਾਂ ਪਏ ਆ ਉਹਨਾਂ ਦੇ, ਆਂਡੇ ਪਏ ਹੋਏ ਆ।
ਤੂੰ ਹੀ ਆ ਜਾ, ਉਹ ਤਾਂ ਆਉਂਦਾ ਨਹੀਂ।
ਆਹ ਦੇ ਆਂਡੇ ਪਏ।
ਹਾਂ ਵੀ।
ਉਹ ਵਿਚਾਰੀ ਕਹਿੰਦੀ ਹੋਣੀ ਮੇਰਾ ਆਂਡਾ ਕਿੱਥੇ ਪਹੁੰਚਿਆ ਹੋਇਆ ਵਾ,
ਕਿਵੇਂ ਆ?
ਭੱਜ ਗਈ ਉਹ। ਇਹਦਾ ਨਾਂ ਪਿੱਲਣ ਆ ਨਾ। ਆ ਇਹਨਾਂ ਦੀ ਰੇਟ ਲਿਸਟ ਸੋ ਦੇਖ ਲਓ ਤੁਸੀਂ ਰੇਟ ਲਿਸਟ, ਜੇ ਤੁਸੀਂ ਵੀ ਖਰੀਦਣਾ ਥੱਲੇ ਕੰਟੈਕਟ ਨੰਬਰ ਵੀ ਆ, ਸੋ ਉਹਦੇ ਤੇ ਵੀ ਖਰੀਦ ਸਕਦੇ ਹੋ।
ਓਏ ਗਾਣਾ ਗਾ ਦੇ, ਗਾਣਾ ਗਾ ਦੇ ਇੱਕ। ਉਹ ਗਾਣਾ ਤਾਂ ਗਾ ਦੇ।
ਇਹਦਾ ਨਾਂ ਪਿੱਲਣ ਪਿੱਲਣ ਆ ਨਾ।
ਇਹਦਾ ਗਾਣਾ ਸੁਣਾਉਂਦੇ ਆ, ਦੇਖੀ।
ਆ ਉਹ ਮੁੰਨੀ ਆ ਤੇ ਆ ਕੌਣ ਆ? ਨਾਮ ਕੀ ਹੈ ਇਹਦਾ?
ਓਏ ਗਾਣਾ ਸੁਣਾ ਦੇ ਗਾਣਾ।
ਪਿੱਲਣ ਪਿੱਲਣ।
ਉਹ ਗਾਣਾ ਸੁਣਾ ਦੇ ਇੱਕ। ਉਹ ਇੱਕ ਗਾਣਾ ਤਾਂ ਗਾ ਦੇ।
ਚੈੱਕ ਕਰੋ ਆ ਸਾਰੇ ਮੁਰਗੇ ਮਰ ਗਿਆ, ਮੁਰਗੀਆਂ ਮੁਰਗੀਆਂ ਸਾਰੀਆਂ, ਆਂਡੇ ਵੀ ਆ ਨਾਲ। ਆਹ ਲਿਖੀ ਜਰਸੀ ਨਸਲ ਦੀ ਗਾਂ ਵਾ ਇਹ। ਆਹ ਹੈਗੀ ਆ ਸਾਹੀਵਾਲ ਨਸਲ ਦੀ ਗਾਂ। ਨੀਲੀ ਰਾਵੀ, ਨੀਲੀ ਰਾਵੀ ਘੈਂਟ ਆ ਨਾ ਓਏ। ਨੀਲੀ ਰਾਵੀ ਦੀ ਮੱਝ ਆ, ਨੀਲੀ ਰਾਵੀ ਨਾਲ ਦਾ ਝੋਟਾ ਵੀ ਹੈਗਾ ਭੈਣ ਚੋ। ਨੀਲੀ ਰਾਵੀ ਘੈਂਟ ਆ ਪਰ ਹਨਾ। ਔਰ ਝੋਟਾ ਵੀ ਹੈਗਾ ਯਾਰ, ਝੋਟਾ ਆ ਝੋਟਾ ਵਾ ਨਾ, ਉਹਨੇ ਨੱਕ 'ਚ ਪਾ ਛੱਡਿਆ ਥੱਲਾ ਭੈਣ ਚੋ।
वो कितना बूढ़ा।
ਆਹ ਬੋ ਇਹਨਾਂ ਦਾ ਪੁਰਾਣਾ।
ਪਿੱਲਣ ਪਿੱਲਣਾ ਇਹ ਬਹੁਤ ਤਕੜੀ ਚੀਜ਼ ਆ ਸਾਲੀ, ਵੈਰਾਈਟੀ ਬਹੁਤ ਤਕੜੀ ਆ।
ਤੋ ਦੋਸਤੋ, ਨੀਲੀ ਰਾਵੀ ਜਿਹੜੀ ਨਸਲ ਆ ਉਹਨੂੰ ਬਹੁਤ ਹੀ ਵਧੀਆ ਮੰਨਿਆ ਜਾਂਦਾ। ਬਾਕੀ ਇੱਥੇ ਹਰ ਇੱਕ ਨਸਲ ਦੀ ਗਾਂ ਮੱਝ ਮੌਜੂਦ ਸੀਗੀ, ਤੁਸੀਂ ਦੇਖ ਹੀ ਸਕਦੇ ਹੋ। ਝੋਟੇ ਵੀ ਬਹੁਤ ਤਕੜੇ ਤਕੜੇ ਆ University ਵਾਲਿਆਂ ਕੋਲ। ਬਾਕੀ ਇੱਕ ਪ੍ਰੋਜੈਕਟ ਦੇ ਵਿੱਚ ਵੀ ਕੁਛ ਨਾ ਕੁਛ ਸਮਝਾਇਆ ਹੋਇਆ ਸੀ ਇਹਨਾਂ ਨੇ, ਤੁਸੀਂ ਸਾਹਮਣੇ ਦੇਖ ਸਕਦੇ ਹੋ ਹਨਾ ਆਪਣੇ ਕਿਸਾਨ ਵੀਰਾਂ ਲਈ। ਸੋ ਫਿਸ਼ ਤੁਸੀਂ ਦੇਖ ਸਕਦੇ ਹੋ, ਫਿਸ਼ ਐਕੁਏਰੀਅਮ ਵੀ ਇਹਨਾਂ ਕੋਲ ਹੈਗੇ ਆ, ਬਹੁਤ ਹੀ ਘੈਂਟ ਘੈਂਟ ਰੰਗ ਬਰੰਗੇ ਆ ਇਹ ਸਜਾਵਟੀ ਵਾਲੀਆਂ ਮੱਛੀਆਂ ਵਾ ਤੇ ਨਾਲ ਹੀ ਬਤਖਾਂ ਦਾ ਘਰ ਲਾਸਟ ਦੇ ਵਿੱਚ।